ਗੰਨਾ ਮੱਚ ਗਿਆ ਅੱਜ ਕਹਿੰਦਾ। ਖੋਖਰ ਦੇ ਨੇ ਲਾਤੀ ਇੱਧਰੋਂ ਅੱਗ। ਖੋਖਰ ਦੇ ਨੇ ਅੱਗ ਦੁਪਹਿਰੇ ਲਾਈ ਹੈ ਜਮਾਂ ਇੰਨੀ ਤੇਜ਼ ਹਵਾ ਦੇ ਵਿੱਚ, ਨਾ ਇਹ ਦੇਖਿਆ, ਨਾ ਬੁਝਾਉਣ ਵਾਸਤੇ ਆਏ ਵੀ ਬੁੱਝਿਆ। ਦੇਖੋ ਸਾਡਾ ਗੰਨਾ ਕਿਵੇਂ ਮਚਾਤਾ। ਐਤਕੀਂ ਗੰਨੇ ਦਾ ਰੇਟ ਵੀ ਬਹੁਤ ਸੀ, ਘੱਟੋ ਘੱਟ 3-4 ਲੱਖ ਦਾ ਹੋ ਗਿਆ ਨੁਕਸਾਨ ਜਿਹੜਾ ਹੋਇਆ, ਗੰਨਾ ਮਚਾਤਾ। ਦੇਖੋ, ਕੁਛ ਆਹ ਕਿੱਲੇ 'ਚ ਤੇ ਖੜਿਆ, ਕੁਛ ਉਹ ਉੱਧਰ ਖੜਿਆ ਸੀ ਕਿੱਲੇ 'ਚ। ਬਾਕੀ ਅਸੀਂ ਇੱਥੇ ਖੇਤ ਸੀ ਤਾਂ ਕਰਕੇ ਬੁਝਾ ਲਈ ਉੱਧਰੋਂ ਅੱਗ। ਡੇਢ ਕਿੱਲਾ ਰਹਿ ਗਿਆ ਬਚਤ, ਬਾਕੀ ਇੱਥੇ ਵੱਢੀ ਜਾਂਦੇ ਸੀ ਅਸੀਂ। 1 ਮਿੰਟ ਦੇ ਵਿੱਚ ਹੀ ਅੱਗ ਆ ਗਈ। ਆਹ ਖੋਖਰ ਦੇ ਕਿਸਾਨਾਂ ਨੇ ਲਾਈ ਅੱਗ, ਫਿਰ ਬੁਝਾਉਣ ਵੀ ਨਹੀਂ ਆਏ ਵੀ ਨਾਲ ਬੁਝਾਉਣ ਤਾਂ ਆ ਜੇ ਭਾਈ, ਨਾਲ ਭੱਜ ਗਏ ਉੱਥੋਂ ਲਾ ਕੇ ਅੱਗ। ਉਹਨਾਂ ਨੂੰ ਦੇਖਦੇ ਹਾਂ ਵੀ ਕਿਹੜੇ ਨੇ ਖੋਖਰ ਦੇ, ਵੀ ਬੁਝਾਉਣ ਤਾਂ ਆ ਜਾਓ ਘੱਟੋ ਘੱਟ, ਨਾਲ ਤਾਂ ਲੱਗ ਜਾਓ ਵੀ ਚਾਹੇ ਅੱਗ ਤਾਂ ਜਿਹੜੀ ਲੱਗਣੀ ਸੀ ਲੱਗ ਗਈ, ਬੁਝਾਉਣ ਤਾਂ। ਹੁਣ ਤੇ ਦੇਖੋ ਕੀ ਬਣੂਗਾ ਗੰਨੇ ਦਾ, ਸਾਰਾ ਸਾਰਾ ਫੂਕਤਾ ਗੰਨਾ। ਦੇਖੋ ਸਾਰਾ ਸਾਰਾ ਫੂਕਤਾ ਗੰਨਾ। ਵੱਢੀ ਜਾਂਦੀ ਸੀ। ਆਹ ਇੰਨਾ ਕੁ ਖੂੰਜਾ ਰਿਹਾ ਇਹ, ਕਿਉਂਕਿ ਲਾਈਟ ਛੱਡਤੀ ਤਾਂ ਕਰਕੇ ਬਚਤ ਰਹਿ ਗਈ ਇੰਨੀ ਕੁ ਦੀ। ਆਹ ਤੇ ਇੱਧਰ ਜਿਹੜਾ ਤੇ ਵੱਢਿਆ ਪਿਆ ਸੀ ਉਹ ਵੀ ਸਾਰਾ ਵਿੱਚ ਮੱਚ ਗਿਆ। ਉਹ ਉੱਥੇ ਤੱਕ ਸਾਰਾ ਫੂਕਤਾ। ਆਹ ਦੇਖੋ ਜੀ, ਆਹ ਵੀ ਫੂਕਤਾ ਗੰਨਾ। ਬੀਜ ਵਾਸਤੇ ਰੱਖਿਆ ਹੋਇਆ ਸੀ ਇੰਨਾ ਕੁ, ਬੀਜਣ ਵਾਸਤੇ ਵੀ ਬੀਜਾਂਗੇ, ਅੱਜ ਵੱਢ ਰਹੇ ਸੀ ਵੀ ਬੀਜਣ ਵਾਸਤੇ। ਆਹ ਵੀ ਸਾਰਾ ਫੂਕਤਾ। ਆਹ ਦੇਖੋ ਜੀ, ਸਾਰਾ ਸਾਰਾ ਫੂਕ ਕੇ ਵਿੱਚੋਂ ਲੰਘ ਗਈ ਅੱਗ। ਆਹ ਦੇਖੋ ਜੀ, ਸਾਰਾ ਫੂਕਤਾ। ਹੁਣ ਕੀ ਕਰੀਏ ਗੱਲ, ਅੱਗ ਸਭ ਫੂਕਤਾ। ਤਾਂ ਗੱਲ ਕਰੋ, ਉੱਧਰ ਬਚਤ ਰਹਿ ਗਈ, ਉੱਧਰ ਅਸੀਂ ਕੋਲੇ ਸੀ। ਕਰਦੇ ਹਾਂ ਤੇ ਮੈਦੇਵਾਲ ਸਰਪੰਚ ਦਾ ਧੰਨਵਾਦ, ਜਿਹਨੇ ਲਾਈਟ ਛਡਾਤੀ। ਇਸ ਤੋਂ ਬਾਅਦ ਲਾਈਟ ਛੱਡੀ ਤਾਂ ਕਰਕੇ ਆਹ ਰਹਿ ਗਈ ਬਚਤ। ਬਿਜਲੀ ਵਾਲਿਆਂ ਦਾ ਵੀ ਧੰਨਵਾਦ ਆ, ਉਹਨਾਂ ਨੇ ਲਾਈਟ ਛੱਡੀ ਟਾਈਮ ਤੇ। ਜੇ ਲਾਈਟ ਨਾ ਛੱਡੀ ਹੁੰਦੀ ਫਿਰ ਉਹ ਉੱਧਰ ਵੀ ਵਗ ਜਾਂਦੇ, ਕਿਉਂਕਿ ਅਸੀਂ ਨਾਲ ਨਾਲ ਦੇ ਪਾਣੀ ਛੱਡਿਆ, ਪਾਣੀ ਨਾਲ ਤੇ ਅੱਗ ਬੁਝਾਈ ਹੈ। ਹਲੇ ਵੀ ਲੱਗ ਰਹੀ ਅੱਗ। ਸਾਰੇ ਦਰਖਤ ਫੂਕ ਤੇ ਅੱਗ ਨੇ। ਉਹ ਦਰਖਤ ਫੂਕ ਤੇ ਦੇਖੋ, ਇਹ ਘੱਟੋ ਘੱਟ 40-50 ਕਿੱਲੇ ਫੂਕ ਫੂਕ ਤੇ। ਇੱਧਰ ਤੂੜੀ ਕਰਨੀ ਵੀ ਰਹਿੰਦੀ ਸੀ, ਇਹ ਵੀ ਦੇਖੋ, ਤੂੜੀ ਕਰਨੀ ਰਹਿੰਦੀ ਸੀ ਇੱਧਰ। ਤੇ ਇੱਧਰ ਮੇਰੇ ਚਾਚੇ ਕੀ ਤੂੜੀ ਕਰ ਰਹੇ ਸੀ, ਇਹਨੇ ਛੇਤੀ ਛੇਤੀ ਮਸ਼ੀਨਾਂ ਕੱਢੀਆਂ ਵਿੱਚੋਂ, ਕੰਬਾਈਨਾਂ ਕੱਢੀਆਂ। ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜਿਹੜੇ ਅੱਗ ਬੁਝਾਉਣ ਆਏ ਬਾਈਆਂ ਦਾ।